ਥੋੜਾ 10 ਲੱਖ ਬੰਦੇ ਦਾ ਕਤਲ ਹੋਇਆ 1947 ਚ ਤੇ ਥੋੜਾ ਤੇ ਕਸੂਰ ਵੀ ਕੋਈ ਨਹੀਂ ਸੀ ਕਮਾਲ ਨਹੀਂ ਛੋਟੇ ਦਾ ਦੋਸ਼ ਲਾਇਆ ਜਾਂਦਾ ਵੀ ਇਹੇ ਜੀ ਖਾਲਸਤਾਨ ਮੰਗਦੇ ਆ ਅਕਸਰ ਕਹਿੰਦੇ ਆ ਨਾ ਕਿ ਨਹੀਂ ਚੰਤਾ ਇਹ ਨੂੰ ਪੁੱਛੋ ਵੀ ਖਾਲਸਤਾਨ ਦਾ ਮਰਿਆ ਸੱਪ ਪਾਇਆ ਕਿਹਨੇ ਗੱਲ ਚ ਅਤਿ ਆਸ ਪੜੋ ਜਦ ਇਹ ਹਿੰਦੁਸਤਾਨ ਦੇ ਟੁਕੜੇ ਕੀਤੇ ਉਦੋਂ ਕਿਸੇ ਸਿੱਖ ਨੇ ਕਰਾਇਆ ਦੱਸ ਦਿਓ ਦੇਖਦੇ ਟੁਕੜੇ ਤੋਂ ਵਾਲੇ ਬੰਦਿਆਂ ਨੂੰ ਤਾਂ ਗੱਦੀਆਂ ਨਸੀਬ ਹੋਈਆਂ ਜਿਨ੍ਹਾਂ ਨੇ ਦੇਸ਼ ਲਈ ਹਾਂ ਮਾਰੀ ਉਹਨਾਂ ਦੇ 10 ਲੱਖ ਬੰਦਾ ਮਸੂਮ ਮਾਰਿਆ 2.5 ਲੱਖ ਔਰਤ ਲੁੱਟੀ ਪੱਟੀ ਗਈ 1 ਕਰੋੜ 82 ਬੰਦਾ 1 ਕਰੋੜ 82 ਲੱਖ ਬੰਦਾ ਉਜਾੜਾ ਰਹਿ ਗਿਆ ਅਜੇ ਅਜੇ ਇਹ ਖਾਸਨ ਵੜ ਗਿਆ ਮੰਨ ਲਈ ਉਹਨੂੰ ਸਵਾਲ ਕਰੋ ਜਿਹੜੇ ਸਾਡੇ ਦੇ ਸਵਾਲ ਕਰਦੇ ਆ ਤੁਸੀਂ ਤਾਂ ਕਰੋਗੇ ਜਾਂ ਤੁਸੀਂ ਪੜੋਗੇ ਪਰ ਨਾ ਹੈ ਨਹੀਂ ਅੱਪਾ 5 ਵਜੇ ਹਨੇਰੀ ਪੈ ਜਾਂਦੀ ਹੈ ਸ਼ਰਾਬ ਪੀਣੀ ਪੀਣੀ ਹੈ ਸ਼ਰਾਬ ਦਾ ਜੀ ਪੀਨੇ ਆਪਾਂ ਸਟੇਟਸ ਸਿੰਬਲ ਹੈ